ਕੱਪੜੇ ਪ੍ਰੈਸ ਕਰਕੇ ਰਾਜਵਿੰਦਰ ਨੇ ਪ੍ਰੈਸ ਵੀ ਨਹੀਂ ਲਾਈ।
ਉਹ ਕਿੰਦਾ ਫੋਨ ਆ ਗਿਆ? ਹੈਲੋ, ਹਾਂਜੀ ਹਾਂਜੀ, ਕਿੱਥੇ? ਅੱਛਾ, ਬਾਗੀ ਸਟੈਂਡ ਆਇਆ ਜੀ, ਮੈਂ ਆਇਆ। ਤਾਂ ਮੁੰਡੇ ਨੇ ਦੁਖੀ ਕੀਤਾ ਪਿਆ।
ਹੁਣ ਕੀ ਹੋ ਗਿਆ?
ਕੀ ਹੋਇਆ, ਫੋਨ ਆਇਆ ਸੀਗਾ, ਦਿਨ ਦਿਹਾੜੇ ਪੀ ਕੇ ਡਿੱਗਿਆ ਪਿਆ।
ਮੈਂ ਦੱਸੋ ਕੀ ਕਰਾਂ? ਮੈਂ ਤਾਂ ਕਿੰਨੀ ਵਾਰੀ ਸਮਝਾਤਾ, ਇਹਨੂੰ ਸਮਝ ਹੀ ਨਹੀਂ ਆਂਦੀ।
ਲਹੂ ਪੀਤਾ ਪਿਆ ਨੇ ਮੇਰਾ। ਹੁਣ ਮੈਂ ਉਹਨੂੰ ਲੈਣ ਚੱਲਿਆ, ਫਿਰ ਉਹਨੂੰ ਸਮਝਾਉਂਦੇ ਲੈਣਾ ਮੈਂ ਘਰੇ। ਤੁਰਿਆ ਵੀ ਨਹੀਂ ਜਾਂਦਾ ਪਿਆ, ਇੰਨੀ ਪੀ ਲੈਂਦਾ, ਸਮਝ ਨਹੀਂ ਆਉਂਦੀ ਇਹਨੂੰ ਕੁਝ ਵੀ। ਅੱਲਾ ਸਾਂਭ ਲੈ ਇਹਨੂੰ, ਰੱਜਿਆ ਪਿਆ ਦੇ ਕੇ ਮੈਂ ਦਾਰੂ ਨਾਲ। ਮੈਨੂੰ ਫੋਨ ਵੱਜਦੇ ਪਏ, ਮੈਂ ਜਾ ਰਿਹਾ।
ਜੱਗੀ, ਅੱਜ ਤੂੰ ਫੇਰ ਪੀ ਕੇ ਆ ਗਿਆ ਨਾ? ਤੂੰ ਸ਼ਰਮ ਲਾਈ ਪਈ ਐ। ਤੂੰ ਨਾ ਸਾਨੂੰ ਦੋਨਾਂ ਨੂੰ ਦੁਖੀ ਕੀਤਾ ਪਿਆ। ਨਾ ਤੂੰ ਆਪ ਜੀਣਾ, ਨਾ ਸਾਨੂੰ ਜੀਣ ਦੇਣਾ। ਜ਼ਿੰਦਗੀ ਨਾ ਤੂੰ ਆਪਣੀ ਨਰਕ ਬਣਾਈ ਪਈ ਐ।
ਹਰਪ੍ਰੀਤ ਘਰੇ ਹੀ ਆ
ਆ ਜਾ ਵਿੰਦਰ, ਘਰ ਹੀ ਆ।
ਹੋਰ ਕੀ ਕਰਦੇ ਸੀ?
ਬਸ ਬੈਠੇ ਆ, ਕੀ ਕਰਨਾ।
ਹੋਰ ਸਾਰੇ ਠੀਕ ਨੇ ਘਰੇ?
ਵਧੀਆ, ਤੂੰ ਸੁਣਾ?
ਮੈਂ ਵੀ ਠੀਕ ਆ, ਬਸ ਵਧੀਆ।
ਹੋਰ ਸੁਣਾ ਫਿਰ ਕੋਈ ਨਵੀਂ ਤਾਜੀ?
ਨਵੀਂ ਤਾਜੀ ਤਾਂ ਹਰਪ੍ਰੀਤ ਮੈਂ ਤੈਨੂੰ ਪੁੱਛਣ ਆਈ ਸੀ, ਕੱਲ ਭਾਜੀ ਜੱਗੀ ਨੂੰ ਲਈ ਆਉਂਦੇ ਸੀ, ਠੀਕ ਆ ਉਹ?
ਕੀ ਦੱਸਾਂ ਭੈਣੇ, ਇਸ ਮੁੰਡੇ ਨੇ ਤਾਂ ਸਾਨੂੰ ਦੁਖੀ ਕੀਤਾ ਪਿਆ। ਇੰਨੀ ਸ਼ਰਾਬ ਪੀਂਦਾ ਹੈ ਨਾ, ਪੀ ਪੀ ਕੇ ਡਿੱਗਾ ਪਿਆ ਹੁੰਦਾ। ਹੁਣ ਭਾਜੀ ਤੇਰੇ ਕੰਮ ਤੇ ਜਾਣ ਕਿ ਇਹਨੂੰ ਚੁੱਕ ਚੁੱਕ ਕੇ ਲੈ ਕੇ ਆਣ? ਸੱਚ ਦੱਸਾਂ, ਅਸੀਂ ਤਾਂ ਨਾ ਇਸ ਮੁੰਡੇ ਤੋਂ ਬਹੁਤ ਪਰੇਸ਼ਾਨ ਹੋਏ ਪਏ ਆ। ਸਮਝ ਨਹੀਂ ਆਂਦੀ ਕੀ ਕਰਾਂ ਮੈਂ।
ਕਰਨਾ ਕੀ ਆ, ਸੁੱਖ ਨਾਲ ਮੁੰਡਾ ਤੇਰਾ ਜਵਾਨ ਹੋਇਆ ਪਿਆ, ਵਿਆਹ ਕਰ ਇਹਦਾ।
ਵਿਆਹ ਤਾਂ ਭੈਣੇ ਮੈਂ ਇਹਦਾ ਕਰ ਦਿਆਂ, ਪਰ ਤੈਨੂੰ ਪਤਾ ਸਾਰਾ ਦਿਨ ਤਾਂ ਇਹ ਸ਼ਰਾਬ ਪੀਂਦਾ, ਮਹੱਲੇ ਵਾਲਿਆਂ ਨੂੰ ਸਾਰਿਆਂ ਨੂੰ ਪਤਾ। ਇਹਨੂੰ ਸ਼ਰਾਬੀ ਨੂੰ ਕੁੜੀ ਦਊਗਾ ਕੌਣ?
ਦੇਖ ਹਰਪ੍ਰੀਤ, ਕੁੜੀ ਤਾਂ ਹੈਗੀ ਇੱਕ ਮੇਰੀ ਨਜ਼ਰ 'ਚ, ਪਰ ਉਹ ਹੈਗੀ ਗਰੀਬ ਘਰ ਦੀ, ਦੇਣਾ ਲੈਣਾ ਉਹਨਾਂ ਨੇ ਕੁਛ ਨਹੀਂ। ਜੇ ਤੂੰ ਕਹੇ ਮੈਂ ਗੱਲ ਤੋਰ ਲੈਨੀ ਆ, ਦੋ ਕੱਪੜਿਆਂ 'ਚ ਕੁੜੀ ਤੋਰਨਗੇ।
ਲੈ, ਇਹ ਤਾਂ ਬਹੁਤ ਵਧੀਆ ਗੱਲ ਆ ਬਿੰਦਰ। ਆਪਾਂ ਨੂੰ ਕੀ ਲੋੜ ਹੈ ਕੁਛ ਉਹਨਾਂ ਕੋਲੋਂ ਲੈਣ ਦੀ, ਆਪਣੇ ਘਰੇ ਸਭ ਕੁਝ ਹੈਗਾ। ਤੂੰ ਐਂ ਕਰ, ਗੱਲ ਤੋਰ। ਨਾਲੇ ਇੱਕ ਗੱਲ ਹੋਰ, ਮਹੱਲੇ 'ਚ ਨਾ ਕਿਸੇ ਨੂੰ ਪਤਾ ਨਾ ਲੱਗੇ। ਤੈਨੂੰ ਤਾਂ ਪਤਾ ਹੀ ਹੈ, ਗਲੀ ਮਹੱਲੇ ਵਾਲੇ ਮਿੰਟ 'ਚ ਭਾਨੀ ਮਾਰਦੇ ਨੇ। ਮਹੱਲੇ 'ਚ ਨਾ ਉਦੋਂ ਹੀ ਪਤਾ ਲੱਗੇ ਜਦੋਂ ਆਪਾਂ ਕੁੜੀ ਨੂੰ ਘਰ ਵਿਆਹ ਕੇ ਲੈ ਆਈਏ।
ਚੱਲ ਠੀਕ ਆ ਫਿਰ, ਅੱਜ ਹੀ ਮੈਂ ਕਰਦੀ ਆ ਉਹਨਾਂ ਨਾਲ ਗੱਲ।
ਠੀਕ ਹੈ। ਸਵਾ ਦਸ ਹੋ ਗਏ ਨੇ, ਆਈ ਨਹੀਂ ਹਲੇ।
ਰਾਜਵਿੰਦਰ, ਰੋਟੀ ਖਾ ਲੈਣੀ ਸੀ, ਟਾਈਮ ਬਹੁਤ ਹੋ ਗਿਆ। ਉਹਦਾ ਪਤਾ ਨਹੀਂ ਕਿਸ ਟਾਈਮ ਤੇ ਆਵੇ।
ਕੋਈ ਨਾ ਮੰਮੀ ਜੀ, ਆ ਜਾਂਦੇ ਨਾ, ਮੈਂ ਇਹਨਾਂ ਦੇ ਨਾਲ ਹੀ ਖਾ ਲੂੰਗੀ।
ਉਹਦਾ ਕੁਛ ਨਹੀਂ ਪਤਾ ਹੁੰਦਾ, ਉਹ ਕਈ ਵਾਰੀ ਆਪਣੇ ਯਾਰਾਂ ਦੋਸਤਾਂ ਨਾਲ ਨਾ ਬਹਿ ਕੇ ਬਾਹਰੋਂ ਹੀ ਖਾ ਆਂਦਾ। ਤੂੰ ਐਵੇਂ ਉਹਨੂੰ ਉਡੀਕਦੀ ਰਹੇਂਗੀ, ਰੋਟੀ ਖਾ ਲੈ।
ਕੋਈ ਨਾ ਮੰਮੀ, ਮੈਂ 10-15 ਮਿੰਟ ਹੋਰ ਵੇਟ ਕਰ ਲੈਂਦੀ ਹਾਂ ਇਹਨਾਂ ਦੀ।
ਚਲ ਠੀਕ ਹੈ, ਜਿੱਦਾਂ ਤੇਰੀ ਮਰਜ਼ੀ।
ਮੈਂ ਰੋਟੀ ਲੈ ਕੇ ਆਨੀ ਹਾਂ, ਤੁਸੀਂ ਹੱਥ ਮੂੰਹ ਧੋ ਲਓ।
ਹਾਂ, ਲੈ ਰੋਟੀ।
ਹਾਂਜੀ, ਰੋਟੀ ਖਾ ਲਓ। ਇਹ ਤਾਂ ਸੌਂ ਵੀ ਗਏ।
ਲੈ, ਰੋਟੀ ਤਾਂ ਇਦਾਂ ਹੀ ਪਈ ਹੈ, ਵਾਕਈ ਇਹਨਾਂ ਨੇ ਖਾਧੀ ਨਹੀਂ। ਮੈਂ ਤਾਂ ਇਹਨੂੰ ਪਹਿਲਾਂ ਹੀ ਕਿਹਾ ਸੀ ਵੀ ਉਹ ਰੋਟੀ ਬਾਹਰੋਂ ਖਾ ਕੇ ਆਂਦਾ ਹੁੰਦਾ ਕਈ ਵਾਰ, ਹੁਣ ਆਪ ਵੀ ਭੁੱਖੀ ਰਹਿ ਗਈ ਹੋਣੀ ਹੈ। ਅੱਜ ਕੱਲ ਦੇ ਨਿਆਣੇ ਸਮਝਦੇ ਕਿੱਥੇ ਐ।
ਓਹੋ ਓਹੋ, ਫੋਨ ਆ ਵੀ ਗਿਆ, ਲੇਟ ਹੋ ਗਿਆ ਅੱਜ। ਹੈਲੋ, ਹਾਂਜੀ ਸਰ, ਹਾਂਜੀ ਹਾਂਜੀ, ਪਹੁੰਚ ਰਿਹਾ ਜੀ ਮੈਂ 10 ਮਿੰਟ 'ਚ, ਰਸਤੇ 'ਚ ਹੀ ਹਾਂ ਜੀ ਮੈਂ। ਹਾਂਜੀ ਹਾਂਜੀ, ਆ ਗਿਆ ਜੀ, ਆ ਗਿਆ ਆ ਗਿਆ, ਠੀਕ ਹੈ ਜੀ। ਉਹ ਅੱਜ ਤਾਂ ਲੇਟ, ਸੱਚੀ ਲੇਟ ਹੀ ਹੋ ਗਿਆ ਯਾਰ, ਉੱਠੇ ਨਹੀਂ ਗਿਆ ਅੱਜ ਟਾਈਮ ਨਾਲ। ਚਲੋ।
ਹੋ ਗਏ ਤੁਸੀਂ ਰੈਡੀ? ਚਾਹ ਲਿਆਵਾਂ ਮੈਂ?
ਨਹੀਂ ਨਹੀਂ, ਚਾਹ ਚੂਹ ਨਹੀਂ ਮੈਂ ਪੀਣੀ, ਟਿਫਨ ਪੈਕ ਹੋ ਗਿਆ ਮੇਰਾ?
ਹਲੇ 10 ਮਿੰਟ ਲੱਗੂਗੇ ਰੋਟੀ ਬਣਨ ਤੇ।
ਯਾਰ ਹਜੇ ਵੀ 10 ਮਿੰਟ ਲੱਗੂਗੇ, ਮੈਂ ਪਹਿਲਾਂ ਹੀ ਬੜਾ ਲੇਟ ਹੋ ਗਿਆ, ਮੈਂ ਚੱਲਿਆ ਵਾਂ।
ਮੈਂ ਬਣਾ ਦਿੰਨੀ ਆ, ਖਾ ਲਓ ਤੁਸੀਂ, ਰਾਤੀ ਵੀ ਨਹੀਂ ਕੁਝ ਖਾਦਾ।
ਯਾਰ ਕਦੋਂ ਬਣੂਗੀ, ਕਦੋਂ ਖਾਊਂਗਾ ਯਾਰ, ਮੈਂ ਚੱਲਾਂ ਵਾਂ।
ਪਹਿਲਾਂ ਆਪ ਰਾਤ ਨੂੰ ਲੇਟ ਆਣਾ, ਫਿਰ ਦੂਜਿਆਂ ਨੂੰ ਜਲਦੀ ਪਾਈ ਜਾਣਾ।
ਮੈਨੂੰ ਲੱਗਦਾ ਹੈ ਅੱਜ ਫੇਰ ਪੀ ਕੇ ਆਏ ਆ, ਪੁੱਛਦੀ ਆ ਇਹਨਾਂ ਨੂੰ। ਤੁਸੀਂ ਅੱਜ ਫੇਰ ਸ਼ਰਾਬ ਪੀ ਕੇ ਆਏ ਹੋ?
ਹਾਂ, ਫਿਰ?
ਤੁਸੀਂ ਇੰਨੀ ਸ਼ਰਾਬ ਨਾ ਪੀਆ ਕਰੋ।
ਕਿਉਂ, ਮੇਰੀ ਜ਼ਿੰਦਗੀ ਮੈਂ ਆਪਣੇ ਹਿਸਾਬ ਨਾਲ ਜੀਵਾਂ, ਤੂੰ ਕੌਣ ਹੁੰਦੀ ਆ ਮੈਨੂੰ ਰੋਕਣ ਵਾਲੀ?
ਪਲੀਜ਼ ਤੁਸੀਂ ਇੰਨੀ ਸ਼ਰਾਬ ਨਾ ਪੀਆ ਕਰੋ।
ਬਹਿ ਦੇ ਕੇ।
ਰਾਜਵਿੰਦਰ।
ਹਾਂਜੀ ਮੰਮੀ।
ਕੱਪੜੇ ਲਾ ਲਿਆਈ ਸੀ ਤੂੰ ਉੱਪਰੋਂ? ਕੀ ਹੋਇਆ, ਤੂੰ ਰੋ ਰਹੀ ਹੈ?
ਹਾਂਜੀ।
ਕੀ ਹੋਇਆ ਤੈਨੂੰ?
ਮੰਮੀ, ਇਹ ਰਾਤੀ ਫੇਰ ਬਹੁਤ ਸ਼ਰਾਬ ਪੀ ਕੇ ਆਏ ਸੀ। ਮੈਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮੇਰੇ ਤੇ ਹੱਥ ਚੱਕਿਆ।
ਅੱਛਾ, ਹੱਥ ਚੁੱਕਿਆ ਤੇਰੇ ਤੇ? ਪੁੱਤ, ਮੈਨੂੰ ਇਹ ਤਾਂ ਪਤਾ ਸੀ ਕਿ ਉਹ ਸ਼ਰਾਬ ਪੀਂਦਾ, ਪਰ ਮੈਨੂੰ ਇਹ ਯਕੀਨ ਨਹੀਂ ਹੋ ਰਿਹਾ ਕਿ ਉਹਨੇ ਅੱਜ ਸ਼ਰਾਬ ਪੀ ਕੇ ਤੇਰੇ ਤੇ ਹੱਥ ਚੁੱਕਿਆ। ਮੈਂ ਤਾਂ ਇਹ ਸੋਚਿਆ ਸੀ ਕਿ ਮੈਂ ਨਾ ਇਹਦਾ ਵਿਆਹ ਕਰ ਦਿੰਨੀ ਆ, ਸ਼ਾਇਦ ਵਿਆਹ ਤੋਂ ਬਾਅਦ ਇਹ ਸੁਧਰ ਹੀ ਜਾਵੇ, ਪਰ ਮੈਨੂੰ ਕੀ ਪਤਾ ਸੀ ਵਿਆਹ ਤੋਂ ਬਾਅਦ ਵੀ ਇਹਦੇ ਉਹੀ ਲੱਛਣ ਰਹਿਣੇ ਆ।
ਗਲਤੀ ਸਾਰੀ ਤੁਹਾਡੀ ਹੈ ਮੰਮੀ ਜੀ, ਕਿ ਤੁਸੀਂ ਉਹਨਾਂ ਨੂੰ ਸੁਧਾਰਨ ਦੇ ਚੱਕਰ 'ਚ ਮੇਰੀ ਜ਼ਿੰਦਗੀ ਖਰਾਬ ਕਰਤੀ। ਔਰ ਤੁਹਾਡੇ ਵਰਗੀਆਂ ਪਤਾ ਨਹੀਂ ਕਿੰਨੀਆਂ ਮਾਵਾਂ ਹੋਣਗੀਆਂ ਜਿਹੜੀਆਂ ਆਪਣੇ ਪੁੱਤਰਾਂ ਨੂੰ ਸੁਧਾਰਨ ਦੇ ਚੱਕਰ 'ਚ ਬਗਾਨੀਆਂ ਧੀਆਂ ਦੀ ਜ਼ਿੰਦਗੀ ਖਰਾਬ ਕਰ ਦਿੰਦੀਆਂ ਨੇ।
ਮੈਂ ਤੇਰਾ ਦਰਦ ਸਮਝ ਸਕਦੀ ਆ ਪੁੱਤ ਮੈਨੂੰ ਮਾਫ ਕਰੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਤਮਾਮ ਉਹਨਾਂ ਮਾਵਾਂ ਦੇ ਨਾਮ ਜੋ ਆਪਣੇ ਨਸ਼ੇੜੀ ਪੁੱਤ ਨੂੰ ਸੁਧਾਰਨ ਲਈ ਦੂਜਿਆਂ ਦੀ ਧੀ ਨੂੰ ਨਸ਼ਾ ਛੁਡਾਊ ਕੇਂਦਰ ਸਮਝਦੀਆਂ ਨੇ।